ਮੋਟਰਸਾਈਕਲ ਤੇ। ਹਾਂਜੀ ਹਰਫਤਿਹ ਜੀ, ਘੜੀ ਲਾਈ ਆ, ਘੜੀ ਲਾਈ ਮੇਰੇ ਪੁੱਤ ਨੇ। ਜਗਦੀ ਆ, ਗਗਦੀ ਆ, ਗਗਦੀ ਆ, ਗਗਦੀ ਆ ਕਿ ਟਾਈਮ ਤੇ ਵੇਖਣਾ ਨਹੀਂ ਆਉਂਦਾ। ਜਾ ਰਹੇ ਮੈਂ ਤੇ ਹਰਫਤਿਹ। ਹਾਂਜੀ। ਮਸਤ ਹੋਇਆ, ਮਸਤ ਜੀ। ਕੀ ਪੀਣ ਡੇ ਜੇ? ਜੂਸੂ ਪੀਣ ਡਿਆ, ਜੂਸੂ ਮੇਰਾ ਪੁੱਤ। ਵੇਖ ਕੇ ਤਾਂ ਮੂੰਹ ਭਰ ਲਿਆ। ਓਨਾ ਪੀਂਦਾ ਜਿੰਨਾ ਮੂੰਹ ਲਪੇਟ ਲੈਣਾ ਜਾਂ ਡੋਲ੍ਹ ਲੈਣਾ ਥੱਲੇ। ਲੈ ਵੀ ਅੱਜ ਬੱਤੀ ਹੈਗੀ ਬੰਦ, ਬਲਬ ਲੱਗੇ ਵੈਸੇ, ਇਨਵਰਟਰ ਤੇ ਨਹੀਂ ਲੱਗਾ ਆਪਣੇ। ਹਾਂਜੀ, ਆਪ ਜੀ ਫਤਿਹ ਓਏ, ਫਤਿਹ, ਕੀ ਗੱਲ ਸੀ? ਬੁੱਗੂ ਪੂੰਝੋ ਬੁੱਗੂ। ਲੈ, ਡਿੱਗਦਾ ਫਿਰਦਾ ਵਾ। ਲੈ ਵੀ ਘਰ ਗਏ ਹੁਣੇ, ਚਾਹ ਬਣਾ ਕੇ ਲਿਆਂਦੀ ਘਰੋਂ, ਨਾਲ ਹਰਫਤਿਹ ਦਾ ਦੁੱਧ ਗਰਮ ਕਰਕੇ ਲਿਆਂਦਾ। ਕਿਰਨ ਵਾਸਤੇ ਆਇਆ ਪਾਰਸਲ, ਤਾਂ ਦੇਖਦੇ ਆਂ ਆਪਾਂ ਇਹ 'ਚ ਕੀ ਹੈ। ਭਾਈ ਤੇਰੇ ਵਾਸਤੇ ਸਪੈਸ਼ਲ ਕਿਰਨ, ਸਪੈਸ਼ਲ ਆਈ ਚੀਜ਼, ਵਧੀਆ ਚੀਜ਼ ਮੰਗਾਈ। ਉਰਾਂ ਤੇ ਆ, ਛੇਤੀ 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 ਆ, ਛੇਤੀ ਆ, ਛੇਤੀ ਯਾਰ, ਛੇਤੀ ਆ ਕਿਰਨ ਯਾਰ, ਛੇਤੀ ਛੇਤੀ ਆ। ਲੈ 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 ਲੈ।
ਇਹ ਕੀ?
ਕਿੰਨੀ ਪਿਆਰੀ ਚੀਜ਼ ਮੰਗਾਈ ਤੇਰੇ ਵਾਸਤੇ ਮੈਂ।
ਆ ਕੀਤੀ ਆਰਡਰ ਨਾ, ਕਿੰਨੀ ਘੈਂਟ ਚੀਜ਼, ਵੇਖ ਕਰ ਚੈੱਕ।
ਤੁਸੀਂ ਕੀਤੀ ਤੇ ਵਧੀਆ, ਆਪਣੇ ਲਈ ਕਰ ਲਈ ਹੋਣੀ।
ਵੇਖ ਤੇ ਸਹੀ, ਖੋਲ ਤੇ ਸਹੀ। ਆਇਆ, ਸੋਨੇ ਦੀ ਆ ਚੀਜ਼ ਇਹ। ਆ ਕਿਆ ਬਾਤ ਹੈ। ਮੈਂ ਵੀ ਕਿਰਨ ਮੰਗਦੀ ਆ ਘੜੀ। ਐ ਖੋਲ ਤੇ ਸਹੀ, ਖੋਲ, ਖੋਲ, ਖੋਲ। ਮੈਂ ਤਿੰਨ ਕੁ ਦਿਨ ਹੋ ਗਏ ਮੈਂ ਆਰਡਰ ਕੀਤੀ, ਮੈਂ ਕਿਹਾ ਚੱਲ ਮੰਗਾਉਂਦੇ ਆ ਯਾਰ। ਕਹਿੰਦੀ ਆਹੋ ਘੜੀ ਮੈਂ ਬੰਨ੍ਹਦੀ ਰਹਿੰਦੀ ਪੁਰਾਣੀਆਂ ਜਿਹੀਆਂ। ਮੈਂ ਕਿਹਾ ਚੱਲ ਆ ਕੋਈ ਮੋਟਰ ਮੰਗਾ ਕੇ ਦਿੰਦੇ ਆ। ਇਹ ਮਹੀਨਾ ਕੁ ਚੱਲਦੀ, ਇੱਕ ਦੋ ਮਹੀਨਾ ਚੱਲਦੀ, ਬਸ ਠੀਕ, ਮੁੜ ਕੇ ਬੰਦਾ ਹੋਰ ਲੈ ਲੇ। ਹੈ ਕਿ ਨਹੀਂ? ਦੁਨੀਆ ਨਾਲ ਬਦਲਣਾ ਪੈਂਦਾ ਮਿੰਟੋ ਮਿੰਟੀ। ਮੈਂ ਵੀ ਆ ਮੰਗਾ ਲੈਂਦਾ ਵਾਂ ਇਦਾਂ ਹੀ। ਆਹ ਸੋਨਾਟਾ ਦੀ ਆ ਵੈਸੇ, ਕੰਪਨੀ ਦੀ ਘੜੀ ਆ ਵੈਸੇ। ਮੈਨੂੰ ਇਦਾਂ ਦੀਆਂ ਪਸੰਦ ਆ ਵੈਸੇ ਘੜੀਆਂ। ਨਾ ਕਰੀਂ, ਖੋਲ੍ਹੀਂ ਸਹੀ, ਨਾ ਖੋਲ੍ਹੀਂ।
ਹਾਂ, ਮੇਰੇ ਉਹ ਫੇਸ਼ੀਅਲ ਕਰਨਾ।
ਚਲੋ ਵੀ ਜੀ। ਲੈ ਵੀ ਕਰੋ ਚੈੱਕ ਘੜੀ ਕਿੰਨੀ ਘੈਂਟ ਆ। ਓ ਲੈ, ਬੜੀ ਜ਼ਬਰਦਸਤ ਚੀਜ਼ ਹੈ ਵੈਸੇ। ਸੈਂਸਰ ਨਾਲ ਜਗਦਾ। ਟਾਈਮ ਸਹੀ ਹੈ 4। ਵੇਖ ਬੰਨ੍ਹ ਕੇ ਸੋਹਣੀ ਲੱਗਦੀ। ਸੋਹਣੀ ਆ ਵੈਸੇ ਘੜੀ ਯਾਰ।
ਇਹ ਤੇ ਉਹ ਨਹੀਂ ਬਣਿਆ।
ਇਹ ਹੱਥ ਨਾਲ ਹੀ ਕਰਨੀ ਪੈਣੀ ਉਹ। ਵਧੀਆ ਵੈਸੇ ਨਾ। ਉਂਗਲ ਮਾਰਾਂ ਤੇ। ਆ ਲੈ, ਕਿਉਂ 4:38 ਹੋਏ, 4:38। ਕਰ ਗੱਲ। ਹੈ ਕਿ ਨਹੀਂ ਵਧੀਆ? ਕਿਉਂ? ਵਧੀਆ ਨਾ?
ਨਹੀਂ ਕੱਢਿਆ ਫਿਰ ਕੁੰਡੀ ਜੀ ਇਹਦੀ। ਛੋਟੀ ਕਰ ਦੋ। ਇੱਧਰ ਮੰਮੀ ਜੀ ਆਏ, ਹਰਫਤਿਹ ਨੂੰ ਖਿਡਾਉਣ ਡੇ। ਘਰੇ ਠੀਕ ਠਾਕ ਮੰਮੀ ਸਾਰੇ?
ਸਾਰੇ ਠੀਕ।
ਅੱਛਾ, ਹਰਗੁਣ ਠੀਕ ਹੋ ਵੀ?
ਹਰਗੁਣ ਵੀ ਠੀਕ ਆ।
ਅੱਛਾ ਅੱਛਾ, ਠੀਕ ਹੈ। ਦੀਪੂ ਹੁਣੀ ਗਏ ਹੋਣੇ ਫਿਰ ਸਲੂਨ ਤੇ?
ਆਹੋ, ਲੇਟ ਹੀ ਗਏ ਅੱਜ।
ਅੱਛਾ ਅੱਛਾ, ਠੀਕ।
ਪ੍ਰਾਹੁਣੇ ਆਏ ਸੀ ਤੇ।
ਅੱਛਾ ਅੱਛਾ, ਚਲੋ ਵਧੀਆ ਗੱਲ ਹੈ।
ਦੀਪੂ ਦੇ।
7 ਵੱਜ ਚੁੱਕੇ ਆ, ਚੱਲੇ ਹੁਣ ਆਪਾਂ ਘਰੇ। ਤਹਿ ਲੱਗ ਰਹੀ ਹੈ, ਗਾਹਕ ਆਏ ਤੇ ਗਾਹਕ।
ਤੈਅ ਲਾ ਕੇ ਉੱਧਰ ਵੀ ਤੈਅ ਲੱਗਣੀ ਅਜੇ ਬਾਕੀ ਆ। ਤੇ ਫਿਰ ਚੱਲੇ ਆਪਾਂ ਹੁਣ। ਕਹਿੰਦੇ ਵਿਸ਼ਾਲ ਚ ਘੁੰਮ ਕੇ ਆਉਣਾ। ਮੈਂ ਕਿਹਾ ਚਲੋ ਵਿਸ਼ਾਲ ਚ ਚੱਲ ਜਾਂਦੇ ਘੜੀ, ਨਾਲੇ ਆਂਦੇ ਘੁੰਮਣਾ ਫਿਰਨਾ ਵੀ ਚਾਹੀਦਾ ਵਾ, ਕਿਉਂ ਵੀ ਘੁੰਮ ਫਿਰ ਆਈਏ, ਨਾਲੇ ਚਲੋ ਇਸੇ ਬਹਾਨੇ ਮੂਡ ਥੋੜ੍ਹਾ ਹੋਰ ਹੋ ਜਾਏਗਾ।
ਜਾਣਾ ਵੀ ਚਾਹੀਦਾ।
ਤੇ ਨਾਲੇ ਕੁਛ ਖਾ ਪੀ ਆਉਂਦੇ, ਮੇਨ ਗੱਲ ਕੁਛ ਖਾ ਪੀ ਆਉਂਦੇ। ਮੈਂ ਕਿਹਾ ਚਲੋ, ਹੈ ਕਿ ਨਹੀਂ?
ਖਾਣਾ ਚਾਹੀਦਾ।
ਫਾਸਟ ਫੂਡ ਤੇ ਆਪਾਂ ਬੰਦ ਕੀਤਾ ਬਾਹਰੋਂ ਖਾਣਾ, ਬਾਹਰ ਤਾਂ ਆਪਾਂ ਖਾਂਦੇ ਨਹੀਂ ਹੁਣ, ਉਹਦਾ ਜੂਸ ਜਾਸ ਵਗੈਰਾ ਪੀ ਆਉਂਦੇ
ਹੋਰ ਕੁਝ ਖਾ ਆਉਂਦੇ। ਉਹੀ ਕੱਲ੍ਹ ਦੀ ਥਕਾਵਟ ਹੋ ਗਈ, ਕੰਮ ਬੜਾ ਕੀਤਾ ਨਾ ਘਰੇ।
ਹਾਂ। ਆਹ ਸਾਡੇ ਕੋਲ ਆ ਚੁੱਕੇ ਨਾਈਟ ਸੂਟ, ਇਹਦੇ ਵਿੱਚ ਕਲਰ ਬਹੁਤ ਆ ਚੁੱਕੇ ਆ, ਇਹਦੇ ਵਿੱਚ ਵੀ ਬੜੇ ਕਲਰ ਨੇ। ਆਹ ਸਾਡੇ ਕੋਲ ਕੋਟ ਸੈੱਟ ਵਗੈਰਾ ਮਿਲ ਜਾਣਗੇ ਤੁਹਾਨੂੰ ਬਹੁਤ ਬਹੁਤ ਪਿਆਰੇ ਕਲਰ। ਸਾਡੇ ਸ਼ੋਪ 'ਤੇ ਵਿਜ਼ਿਟ ਕਰੋ, ਗਿੱਲ ਕਲੈਕਸ਼ਨ 28। ਸ਼ੋਪ ਸਾਡੀ ਥੋੜ੍ਹੀ ਜਿਹੀ ਅੰਦਰ ਪੈ ਜਾਂਦੀ, ਤਾਂ ਕਰਕੇ ਲੱਭਦੀ ਕਈਆਂ ਨੂੰ ਘੱਟ ਵਾ। ਤੇ ਚਲੋ ਚੱਲੀਏ ਫਿਰ। ਲਓ ਜੀ, ਸ਼ੋਪ ਤੋਂ ਕਰ ਲਈ ਛੁੱਟੀ, ਘਰੇ ਆ ਗਏ ਆ ਹੁਣ। ਸ਼ੋਪ ਤੋਂ ਕਰ ਲਈ ਛੁੱਟੀ ਤੇ ਘਰੇ ਆ ਗਏ ਆ। ਤੇ ਹੁਣ ਘਰੋਂ ਹੋ ਕੇ ਬਾਈਕ ਲਾਤੀ ਆ ਉਧਰ ਸਾਈਡ ਤੇ, ਤੇ ਹੁਣ ਗੱਡੀ ਤੇ ਚੱਲੇ ਆ ਵਿਸ਼ਾਲ ਚ। ਕਹਿੰਦੇ ਘੁੰਮ ਕੇ ਆਉਣਾ, ਨਾਲੇ ਹਰ ਫਤਿਹ ਵਾਸਤੇ ਕੋਈ ਖਿਡੌਣੇ ਖਿਡਾਣੇ ਲੈ ਆਉਂਦੇ, ਤੇ ਨਾਲੇ ਵਾਈਪਸ ਵੂਪਸ ਖਤਮ ਹੋਏ ਤੇ ਵਾਈਪਸ ਤੇ ਵੈਸੇ ਆਨਲਾਈਨ ਮੰਗਾ ਲਈਦੇ ਹੁਣ ਤੇ। ਚਲੋ ਘੁੰਮੀ ਕਰਨੇ ਜਾਏਂਗੇ ਇਹ। ਚਲੋ 8 ਵੱਜ ਗਏ, ਮਿਲਦੇ ਫਿਰ ਤੁਹਾਨੂੰ ਜਾ ਕੇ ਉੱਥੇ।
ਸਾਡੇ ਕਿਸੇ ਨੇ ਭੈਣ ਨੇ ਵੀ ਕਮੈਂਟ ਕੀਤਾ ਕਿ
ਲੈ ਵੀ ਪਹੁੰਚ ਗਏ ਹਾਂ ਵਿਸ਼ਾਲ ਮੈਗਾ ਮੋਲ। ਘੁੰਮ ਲਓ ਫਿਰ ਦੋਵੇਂ ਜਾਣੇ ਤੁਸੀਂ। ਗੱਲ
ਹਾਂਜੀ।
ਲੈ ਵੀ ਹਰ ਫਤਿਹ ਵਾਸਤੇ ਤੌਲੀਏ ਤਾਲੀਏ ਲੈ ਕੇ। ਹਾਂਜੀ, ਆ ਤੌਲੀਏ ਕਿੰਨੇ ਖਾ ਲਏ ਯਾਰ ਪਹਿਲਾਂ ਯਾਰ, ਮੇਨ ਪਤਲੇ ਪਤਲੇ
ਹੈਗੇ ਆ ਤੌਲੀਏ ਘਰ ਬੜੇ ਪਏ ਕਾਟਨ ਦੇ ਹੈਗੇ।
ਹੈਂ ਹੈਗੇ।
ਹਾਂ।
ਹਾਂ ਵੇ ਹਰ ਫਤਿਹ ਵਾਸਤੇ ਖਿਡੌਣੇ ਹਾਂ ਖਾਣੇ ਐਪਰਨ
ਨੇ ਉਦਣ ਕਹਿਣ ਤੇ ਡਈ ਤੁਹਾਨੂੰ ਆ ਬੱਚੇ ਹਾਂ।
ਚੇਪੀ ਵਾਲੇ। ਇਹ ਫਿਰ ਤਿੰਨ ਚਾਰ ਪੀਸ ਲੈ ਲਾ ਨਾ।
ਉਧਰ ਵੇਖੋ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਚੇਪੀ ਆ ਬਟਨ ਵਾਲੇ,
ਆ ਬਟਨ ਵਾਲੇ ਕਿ ਆ ਉਦਣ ਬੱਚਿਆਂ ਨੂੰ ਵੇਖਿਆ, ਉਹਨਾਂ ਲਾਏ ਸੀ, ਬੜੇ ਪਿਆਰੇ ਲੱਗਦੇ।
ਇਹ ਲੱਗ ਜਾਣਗੇ ਹਰ ਫਤਿਹ ਨੂੰ।
ਹੂੰ, ਵੇਖਾਂ ਭਲਾ। ਲੱਗ ਜਾਣੇ।
ਓਏ ਹਰਫਤਿਹ ਸਿੰਘ, ਆ ਵੇਖ, ਆ ਵੇਖ, ਆ ਕੀ, ਆ ਕੀ, ਆ ਕੀ ਫਤਿਹ, ਆ ਵੇਖ, ਆ ਕੀ, ਆ ਵੇਖ, ਆ ਵੇਖ, ਆ ਕੀ। ਹਾਂਜੀ ਦੋਸਤੋ, ਅਸੀਂ ਹਰ ਫਤਿਹ ਵਾਸਤੇ ਲੈਣ ਆਏ ਹਾਂ ਥੋੜ੍ਹਾ ਬਹੁਤ ਸਮਾਨ।
ਆ ਜੂ, ਖਲੋ ਜਾ ਇੱਕ ਮਿੰਟ।
ਇਹ ਲੈ ਐਪਰਨ ਲੈ ਲਓ ਨਾ ਪਹਿਲਾਂ, ਕੁਝ ਹੈਂਕੀ ਹੁੰਕੀ ਵੀ ਲੈ ਲਓ ਨਾ ਹਰ ਫਤਿਹ ਵਾਸਤੇ, ਹਨਾ।
ਲੈ ਆਈ।
ਚਲੋ ਅੱਜ ਹਰ ਫਤਿਹ ਵਾਸਤੇ ਸ਼ੋਪਿੰਗ ਹੋਊਗੀ ਥੋੜ੍ਹੀ ਥੋੜ੍ਹੀ। ਵਾਈਪਸ ਵੇਖੀ ਕਿੱਧਰ ਲੱਗੇ ਕਰਨ। ਆਹ ਨਿੱਕੇ ਬੇਬੀ ਵਾਸਤੇ ਲੱਗੇ ਹੋਏ ਨੇ ਕੱਪੜੇ ਕੁੱਪੜੇ।
ਲਾਡੋ, ਡਿੱਗਿਓ ਨਾ, ਠੀਕ ਹੈ?
ਹਾਂਜੀ।
ਤੁਹਾਨੂੰ ਖਿਡੌਣੇ ਮਿਲ ਗਏ ਨਾ, ਖੇਡੋ।
ਚੱਲੀਏ। ਮੈਂ ਹੁਣ ਕਿਰਨ ਆਈ ਤੇ ਕਿਰਨ ਕਹਿੰਦੀ ਆ ਇੱਕ ਦੋ ਟੀ-ਸ਼ਰਟਾਂ ਵੀ ਲੈ ਜਾਂਦੇ ਹਰਫਤਿਹ ਵਾਸਤੇ। ਰਹਿਣ ਦੇ, ਬਾਹਰੋਂ ਲੈ ਲਾਂਗੇ ਯਾਰ,
ਆ ਵੱਡੀਆਂ।
ਪਰ ਇਹਨਾਂ ਕਿੱਥੋਂ ਮੰਨਣਾ। ਕਿਉਂ ਵੀ ਆਪਾਂ ਪਹੁੰਚ ਗਏ ਆ ਘਰ ਤੇ ਹਰਫਤਿਹ ਸਮਾਨ ਲੈਣ ਗਏ ਥੋੜਾ ਬਹੁਤ, ਜਿਵੇਂ ਕੀ ਕਹਿੰਦੇ ਗਲੇ 'ਚ ਬੰਨਣ ਵਾਲੀਆਂ ਜਿਹੜੀਆਂ ਹੁੰਦੀਆਂ, ਐਪਰਲ ਜਿਹੜੇ ਹੁੰਦੇ ਆ ਨਾ, ਬੱਚਾ ਦੁੱਧ ਕੱਢਦਾ, ਉਹ ਆਪ ਨੂੰ ਮਿਲਦੇ ਪਏ। ਉਹ ਦੂਜੇ ਚੇਪੀ ਵਾਲੇ ਚਾਹੀਦੇ, ਬਟਨ ਵਾਲੇ, ਇੱਕ ਦੋ, ਦੋ ਚਾਰ ਪੀਸ ਉਹ ਲਿਆਂਦੇ, ਵਾਈਪਸ ਲੈ ਕੇ ਆਏ ਤੇ ਹੋਰ ਦੇ ਖਿਡੌਣੇ ਖਿਡਾਣੇ ਕੱਢਣ ਵਾਸਤੇ ਲਿਆਂਦੇ। ਬਸ ਇੰਨੀ ਸ਼ੋਪਿੰਗ ਕਰ ਲਾਏ ਆ, ਬਸ ਠੀਕ ਆ, ਨਾਲੇ ਘੁੰਮ ਫਿਰ ਆਏ ਆ। ਤੇ ਸਾਡੇ ਕੋਲ ਵਲੌਗ ਹੁਣ ਤਾਂ ਨਹੀਂ ਬਣਦੇ ਕਿਉਂਕਿ ਆਪਾਂ ਜ਼ਿਆਦਾਤਰ ਹੁਣ ਦੁਕਾਨ ਤੇ ਹੋਈਦਾ ਵਾ, ਹੈ ਨਾ, ਤੇ ਤਾਂ ਕਰਕੇ ਸਾਡੇ ਕੋਲ ਡੇਲੀ ਵਲੌਗ ਨਹੀਂ ਪੈਂਦਾ। ਉਹ ਫਿਰ ਇੱਕ ਦਿਨ ਛੱਡ ਕੇ ਤੇ ਆਪਾਂ ਗੈਪ ਪਾ ਕੇ ਫਿਰ ਪਾ ਦਈਦਾ, ਹੈ ਨਾ। ਕਿਉਂ ਹਰਫਤਿਹ ਸਿੰਘ ਜੀ? ਹਾਂਜੀ, ਸਾਰੇ ਪੁੱਛਣ ਡਏ ਆ ਕਿ ਹਰਫਤਿਹ ਸਿੰਘ ਜਿਹੜਾ ਆ, ਇਹ ਵਲੌਗ ਕਿਉਂ ਨਹੀਂ ਪਾਉਂਦਾ? ਕਿਉਂ ਮੈਂ ਤੇ ਹੁਣ ਬਿਜੀ ਹੁੰਨਾ ਵਾ, ਮੈਂ ਤੇ ਬਿਜੀ ਰਹਿਣਾ, ਬਿਜੀ ਹੈਂ, ਮੈਂ ਬਿਜੀ ਰਹਿਣਾ ਹੁਣ।